ਗੁਰੂ ਘਰ ਜਾਂਦੇ ਸਮੇਂ ਜੇਕਰ ਅਸੀਂ ਇੱਕ ਖਾਸ ਮਰਿਆਦਾ ਨੂੰ ਅਪਣਾਉਂਦੇ ਹਾਂ ਤਾਂ ਗੁਰੂ ਸਾਹਿਬ ਆਪਣੀ ਮਿਹਰ ਦਾ ਹੱਥ ਸਾਡੇ ਸਿਰ ਉੱਪਰ ਪਿਆਰ ਨਾਲ ਰੱਖਦੇ ਹਨ ਅਤੇ ਸਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਹਨ। ਸਾਡੀ ਕਿਸਮਤ ਦੇ ਬੰਦ ਦਰਵਾਜ਼ੇ ਖੁੱਲ੍ਹ ਜਾਂਦੇ ਹਨ ਅਤੇ ਸਾਡੇ ਮਾੜੇ ਕਰਮ ਵੀ ਤਬਦੀਲ ਹੋਣੇ ਸ਼ੁਰੂ ਹੋ ਜਾਂਦੇ ਹਨ। ਸਾਰੀ ਜਾਣਕਾਰੀ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਨਾ ਜੀ ਅਤੇ ਕਮੈਂਟ ਸੈਕਸ਼ਨ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਅਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਗੁਰੂ ਸਾਹਿਬ ਦੀ ਵਡਿਆਈ ਕਰਨ ਦੀ ਇਹ ਮੇਰੀ ਛੋਟੀ ਜਿਹੀ ਕੋਸ਼ਿਸ਼ ਹੈ। ਵਾਹਿਗੁਰੂ ਉੱਤੇ ਅਟੁੱਟ ਵਿਸ਼ਵਾਸ ਰੱਖਣ ਨਾਲ ਸਾਡੀਆਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਹਨ। ਗੁਰੂ ਘਰ ਜਾਂਦੇ ਸਮੇਂ ਸਾਨੂੰ ਆਪਣਾ ਮਨ ਗੁਰੂ ਚਰਨਾਂ ਨਾਲ ਜੋੜਨਾ ਚਾਹੀਦਾ ਹੈ। ਘਰ ਤੋਂ ਤੁਰਨ ਸਮੇਂ ਹੀ ਸਾਡੇ ਮਨ ਵਿੱਚ ਵਾਹਿਗੁਰੂ ਦਾ ਹੀ ਧਿਆਨ ਹੋਣਾ ਚਾਹੀਦਾ ਹੈ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦਰਸ਼ਨ ਕਰਨ ਜਾਂਦੇ ਸਮੇਂ ਰਸਤੇ ਵਿੱਚ ਇੱਧਰ ਉੱਧਰ ਦੀਆਂ ਦੁਨਿਆਵੀ ਗੱਲਾਂ ਕਰਨ ਦੀ ਥਾਂ ਗੁਰੂ ਦੇ ਪਿਆਰ ਵਿੱਚ ਪਾਠ ਕਰੋ। ਮੂਲ ਮੰਤਰ, japji sahib ਜਾਂ ਸਤਿਨਾਮ ਵਾਹਿਗੁਰੂ ਦਾ ਸਿਮਰਨ ਕਰਦੇ ਹੋਏ ਆਪਣੀ ਬਿਰਤੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਨਾਲ ਜੋੜੋ। ਇਸ ਤਰ੍ਹਾਂ ਕਰਨ ਨਾਲ ਅਸੀਂ ਕਿਸੇ ਦੀ ਨਿੰਦਿਆ ਚੁਗਲੀ ਤੋਂ ਬਚ ਜਾਵਾਂਗੇ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਨਿੰਦਿਆ ਕਰਨ ਤੋਂ ਸਾਨੂੰ ਵਰਜਿਆ ਗਿਆ ਹੈ। ਇਸ ਨਾਲ ਅਸੀਂ ਨਿੰਦਿਆ ਕਰਕੇ ਜੋ ਪਾਪ ਕਮਾ ਰਹੇ ਹਾਂ ਉਸ ਤੋਂ ਬਚ ਜਾਵਾਂਗੇ, ਕਿਉਂਕਿ ਅਸੀਂ ਗੁਰੂ ਘਰ ਗੁਰੂ ਦੀ ਵਡਿਆਈ ਕਰਨ ਜਾਂਦੇ ਹਾਂ, ਪਰ ਰਸਤੇ ਵਿੱਚ ਦੁਨਿਆਵੀ ਗੱਲਾਂ ਕਰਕੇ ਉਲਟਾ ਪਾਪ ਕਮਾ ਲੈਂਦੇ ਹਾਂ। ਕਮਾਈ ਵਾਲੇ ਗੁਰਮੁਖ ਦੱਸਦੇ ਹਨ ਕਿ ਢਾਈ ਘੰਟੇ ਦਾ ਨਿਤਨੇਮ ਸਾਨੂੰ ਬਹੁਤ ਫਲ ਦਿੰਦਾ ਹੈ, ਪਰ ਜੇਕਰ ਢਾਈ ਘੰਟੇ ਨਿਤਨੇਮ ਕਰਨ ਤੋਂ ਬਾਅਦ ਅਸੀਂ ਕਿਸੇ ਦੀ ਦੋ ਮਿੰਟ ਲਈ ਵੀ ਨਿੰਦਿਆ ਕਰਦੇ ਹਾਂ ਤਾਂ ਸਾਡਾ ਕੀਤਾ ਹੋਇਆ ਨਿਤਨੇਮ ਵਿਅਰਥ ਹੋ ਜਾਂਦਾ ਹੈ। ਇਸ ਲਈ ਗੁਰੂ ਘਰ ਜਾਣ ਸਮੇਂ ਮਨ ਗੁਰੂ ਚਰਨਾਂ ਨਾਲ ਜੋੜ ਕੇ ਬਾਣੀ ਪੜ੍ਹਦੇ ਹੋਏ ਜਾਣਾ ਚਾਹੀਦਾ ਹੈ, ਤਾਂ ਜੋ ਵਾਹਿਗੁਰੂ ਜੀ ਦੀ ਸਾਡੇ ਤੇ ਕਿਰਪਾ ਹੋ ਜਾਵੇ ਅਤੇ ਉਹਨਾਂ ਦੀ ਸਾਡੇ ਤੇ ਮਿਹਰ ਦੀ ਦ੍ਰਿਸ਼ਟੀ ਪੈ ਜਾਵੇ। ਗੁਰੂ ਘਰ ਜਾ ਕੇ ਬੜੇ ਹੀ ਪਿਆਰ ਅਤੇ ਸਤਿਕਾਰ ਨਾਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਮੱਥਾ ਟੇਕਣਾ ਹੈ ਅਤੇ ਅਰਦਾਸ ਬੇਨਤੀ ਕਰਨੀ ਹੈ ਕਿ ਗੁਰੂ ਜੀ, ਮੈਂ ਨਿਮਾਣਾ ਹਾਂ, ਮੇਰੇ ਨਿਮਾਣੇ ਉੱਤੇ ਤਰਸ ਕਰੋ, ਮੇਰੀਆਂ ਅਨੇਕ ਭੁੱਲਾਂ, ਗਲਤੀਆਂ, ਵਿਸ਼ੇ ਵਿਕਾਰ ਦੂਰ ਕਰ ਦਿਓ। ਮੇਰੇ ਮਨ ਵਿੱਚੋਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਆਦਿ ਕੁਰੀਤੀਆਂ ਨੂੰ ਦੂਰ ਕਰੋ। ਮੇਰੀਆਂ ਸਾਰੀਆਂ ਕਮੀਆਂ ਨੂੰ ਬਖਸ਼ ਦਿਓ, ਮੇਰੇ ਸਾਰੇ ਔਗਣ ਮਾਫ ਕਰ ਦਿਓ।
ਗੁਰੂ ਗ੍ਰੰਥ ਸਾਹਿਬ ਜੀ ਅੱਗੇ ਅਰਦਾਸ ਕਰਦੇ ਸਮੇਂ ਕਦੇ ਝੂਠ ਨਾ ਬੋਲੋ, ਸਗੋਂ ਆਪਣੀਆਂ ਕੀਤੀਆਂ ਸਾਰੀਆਂ ਗਲਤੀਆਂ ਉਹਨਾਂ ਅੱਗੇ ਰੱਖ ਦਿਓ ਅਤੇ ਸੱਚੇ ਮਨ ਨਾਲ ਸੱਚੇ ਦਿਲੋਂ ਅਰਦਾਸ ਕਰੋ। ਕੁਝ ਵੀ ਲੁਕਾਉਣ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਉਹ ਸਭ ਕੁਝ ਜਾਣਦੇ ਹਨ, ਅੰਤਰਜਾਮੀ ਹਨ। ਗੁਰੂ ਸਾਹਿਬ ਤੋਂ ਅੰਮ੍ਰਿਤ ਵੇਲੇ ਦੀ ਦਾਤ, ਨਿਤਨੇਮ ਜ਼ਰੂਰ ਮੰਗੋ। ਜਦੋਂ ਅਸੀਂ ਹਰ ਰੋਜ਼ ਇਸ ਤਰ੍ਹਾਂ ਵਾਹਿਗੁਰੂ ਜੀ ਅੱਗੇ ਅਰਦਾਸ ਬੇਨਤੀ ਕਰਾਂਗੇ ਤਾਂ ਇੱਕ ਦਿਨ ਵਾਹਿਗੁਰੂ ਜੀ ਜ਼ਰੂਰ ਸਾਡੇ ਤੇ ਮਿਹਰ ਕਰਨਗੇ। ਜਿਸ ਦਿਨ ਤੋਂ ਅਸੀਂ ਸੱਚੇ ਮਨ ਨਾਲ ਉਸ ਪਰਮਾਤਮਾ ਦੀ ਸਿਫਤ ਅਤੇ ਵਡਿਆਈ ਪ੍ਰੇਮ ਨਾਲ ਕਰਨੀ ਸ਼ੁਰੂ ਕਰ ਦਿੱਤੀ ਅਤੇ ਆਪਣੀਆਂ ਕੀਤੀਆਂ ਗਲਤੀਆਂ ਨੂੰ ਗੁਰੂ ਸਾਹਿਬ ਅੱਗੇ ਮੰਨਣਾ ਸ਼ੁਰੂ ਕਰ ਦਿੱਤਾ, ਤਾਂ ਤੁਹਾਡੇ ਜੀਵਨ ਵਿੱਚ ਬਹੁਤ ਤਬਦੀਲੀ ਆਉਣੀ ਸ਼ੁਰੂ ਹੋ ਜਾਵੇਗੀ ਅਤੇ ਸਾਡਾ ਭਟਕਦਾ ਹੋਇਆ ਮਨ ਸ਼ਾਂਤ ਹੋਣਾ ਸ਼ੁਰੂ ਹੋ ਜਾਵੇਗਾ। ਗੁਰੂ ਘਰ ਜਾ ਕੇ ਗੁਰੂ ਦੀ ਗੋਦ ਵਿੱਚ ਬੈਠ ਕੇ ਬਿਰਤੀ ਗੁਰੂ ਨਾਲ ਜੋੜੋ। ਗੁਰੂ ਘਰ ਵਿੱਚ ਹੋ ਰਹੇ ਕਥਾ ਕੀਰਤਨ ਨੂੰ ਪੂਰੇ ਧਿਆਨ ਨਾਲ ਸੁਣੋ, ਗੁਰੂ ਦੇ ਉਪਦੇਸ਼ ਨੂੰ ਸੁਣੋ। ਇਸ ਤਰ੍ਹਾਂ ਕਰਨ ਨਾਲ ਜ਼ਰੂਰ ਹੀ ਵਾਹਿਗੁਰੂ ਜੀ ਤੁਹਾਡਾ ਜੀਵਨ ਸਫਲ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।